ਘਰ ਚਮਕ ਗਿਆ ਫੇਰ ਦੁਰ ਤੋਂ ਸਾਰਾ।
ਹੈ
ਮੈਂ ਕਿਹਾ ਘਰ ਚਮਕ ਗਿਆ ਸਾਰਾ ਫੇਰ ਇੱਕ ਵਾਰੀ।
ਆਹੋ, ਰੰਗ ਚ ਹੋਣ ਡਿਆ ਪਿਆ, ਵਧੀਆ ਬਣ ਗਿਆ ਹਨਾ।
ਵਧੀਆ ਬਣ ਗਿਆ ਵਾ, ਨਹੀਂ ਤੇ ਪਹਿਲਾਂ ਖਰਾਬ ਹੋ ਗਿਆ ਸੀ।
ਕੀ ਹੋ ਗਿਆ?
ਹੁਣ ਉਹ ਪੌੜੀਆਂ ਰਹਿ ਗਈਆਂ, ਉਹਨਾਂ ਜੋਗੀ ਬਚਿਆ ਪੇਂਟ ਕਿ ਨਹੀਂ?
ਹਾਂ ਹੈਗਾ।
ਉਹ ਖਰਾਬ ਜਿਹੀਆਂ ਲੱਗਣ ਡੀਆਂ।
ਅਸਲ ਵਿੱਚ ਐਤਕੀ ਬਾਰਿਸ਼ ਬਹੁਤ ਜ਼ਿਆਦਾ ਹੋਈ ਆ।
ਹੂੰ
ਬਾਰਿਸ਼ ਜ਼ਿਆਦਾ ਹੋਣ ਦੇ ਨਾਲ ਸਲਾਬ ਬਹੁਤ ਜ਼ਿਆਦਾ ਆਈ, ਸਾਰਿਆਂ ਦੇ ਘਰਾਂ 'ਚ ਹੀ ਆਈ ਆ ਤੇ ਥੋੜਾ ਜਿਹਾ ਆਊਟ ਲੱਗਦਾ ਹੈ ਅੰਦਰ ਤੇ ਠੀਕ ਵਾ, ਇੱਕ ਅੱਧੀ ਕੰਧ ਹੀ ਉਹ ਕਲੀਅਰ ਕਰ ਲਈ ਤੇ ਬਾਹਰ ਜਿਹੜਾ ਜ਼ਿਆਦਾ ਵਾ।
ਜਦੋਂ ਅਸੀਂ ਵੀਡੀਓ ਵਿੱਚ ਵੇਖਨੇ ਹਨਾ, ਸਾਨੂੰ ਆਪਣੇ ਆਪ ਨੂੰ ਬੁਰਾ ਲੱਗਦਾ ਸੀ, ਤੇ ਜਿੱਦਾਂ ਥੋੜੀ ਬਹੁਤੀ ਘਰ ਦੀ ਰਿਪੇਅਰ ਹੁੰਦੀ ਰਹੇ ਤੇ ਫਿਰ ਇਹਦੇ ਨਾਲ ਨਵਾਂ ਨਵਾਂ ਜਿਹਾ ਲੱਗਦਾ, ਵਧੀਆ ਲੱਗਦਾ ਵਾ।
ਹਾਂ ਉਹ ਵਧੀਆ ਲੱਗਦਾ।
ਤੇ ਪਿਛਲੀ ਵਾਰੀ ਜਿਹੜਾ ਪੇਂਟ ਕੀਤਾ ਸੀ, ਅਜੇ ਮੇਰੇ ਖਿਆਲ 'ਚ ਸਾਲ ਹੀ ਮਸਾਂ ਹੋਇਆ ਹੋਣਾ ਵਾ, ਤੇ ਉਹ ਹਲਕਾ ਪੇਂਟ ਪਿਆ ਸਾਨੂੰ ਤੇ ਉਹਨੇ ਥੋੜਾ ਟਾਈਮ ਕੱਢਿਆ।
ਥੋੜਾ ਟਾਈਮ ਹੀ ਕੱਢਿਆ ਉਹਨੇ। ਹੂੰ ਐਰਕਾ ਚੱਲ ਮਹਿੰਗਾ ਲੈਂਦਾ, ਬਰਜਰ ਦਾ ਲੈ ਕੇ ਆਏ ਆ ਤੇ ਉਹਦੇ ਨਾਲ ਥੋੜਾ ਫਰਕ ਪਊਗਾ।
ਹੂੰ
ਬਾਕੀ ਜਦੋਂ ਵਿਆਹ ਆਊਗਾ ਸੁਖਜੀਤ ਦਾ, ਉਦੋਂ ਫੇਰ ਦੋਹਰੇ ਨਵਾਂ ਕਰਾਵਾਂਗੇ।
ਇਹ ਆ ਵੀ ਉਦੋਂ ਚੰਗੀ ਤਰ੍ਹਾਂ ਸਾਰੇ ਘਰ ਨੂੰ ਕਰਾ ਲਾਂਗੇ। ਹੁਣ ਥੋੜੀਆਂ ਥੋੜੀਆਂ ਟਾਕੀਆਂ ਲਾਈਆਂ ਵਾ ਅਜੇ।
ਇੱਥੇ ਮਾਰਿਆ ਸੀ ਆਪਾਂ ਦੋਹਰੇ, ਪਰ ਫੇਰ ਮਾਰਨਾ ਪੈ ਗਿਆ ਕਿਉਂਕਿ ਮੀਂਹ ਪਏ ਬੜੇ ਆ।
ਆ ਹੁਣ ਪੌੜੀਆਂ ਸੋਹਣੀਆਂ ਲੱਗਣ ਲੱਗ ਪਈਆਂ, ਅੱਗੇ ਬੜੀਆਂ ਹੋਰ ਤਰ੍ਹਾਂ ਦੀਆਂ ਲੱਗਣ ਡੀਆਂ ਸੀ।
ਮੀਂਹ ਅਸਲ ਵਿੱਚ ਪਏ ਬੜੇ ਆ, ਤਾਂ ਕਰਕੇ ਜਿਹੜਾ ਵਾ ਹੋ ਗਿਆ ਵਾ।
ਹੂੰ
ਤੇ ਬਾਹਰ ਦੀ ਕੰਧ ਕੱਢ ਕੇ ਆਏ ਆ ਇੱਕ, ਤੇ ਇੱਕ ਆਹ ਕੱਢਿਆ ਸਾਰਾ।
ਇੱਕ ਆ ਸਾਰਾ ਇੱਧਰਲਾ ਪਾਸਾ ਕਰਾਇਆ ਨਹੀਂ, ਇਹ ਵੀ ਦੱਸ ਦੋ ਕਿਉਂ ਨਹੀਂ ਕਰਾਇਆ।
ਹਾਂ, ਇਹਨੂੰ ਅਸੀਂ ਲੱਗੇ ਆ ਥੋੜਾ ਚੇਂਜ ਕਰਨ, ਇਹ ਢਾਉਣ ਲੱਗੇ ਆ ਕਿਉਂਕਿ ਇਹ ਕਿਸੇ ਕੰਮ ਦੇ ਨਹੀਂ ਹੈਗੇ ਇਸ ਟਾਈਮ, ਇਹਨਾਂ ਦੀ ਵਰਤੋਂ ਹੈ ਨਹੀਂ ਹੈ ਤੇ ਜਿਹੜੇ ਬਰਾਂਡੇ ਉਦਾਂ ਹੀ ਪਏ ਆ। ਤੇ ਇੱਥੇ ਥੋੜਾ ਚੇਂਜ ਲੱਗੇ ਕਰਨ ਨੂੰ, ਦੱਸਾਂਗੇ ਆਉਣ ਵਾਲੇ ਟਾਈਮ 'ਚ ਕੀ ਕੀ ਚੇਂਜ ਹੁੰਦਾ ਵਾ। ਤੇ ਵਿਆਹ ਤੋਂ ਪਹਿਲਾਂ ਪਹਿਲਾਂ ਕੋਸ਼ਿਸ਼ ਕਰ ਰਹੇ ਆ। ਚਾਚੀ ਕੇ ਵੀ ਲੱਗੇ ਆ ਮਿਸਤਰੀ ਤੇ ਅਸੀਂ ਵੀ ਨਾਲ ਨਾਲ ਲਾਏ ਆ।
ਮਿਸਤਰੀ ਚੁੱਕ ਕੇ ਅਸੀਂ ਲੈ ਆਉਣੇ ਆ, ਉਹ ਮਿਸਤਰੀ ਇੱਧਰ ਲੈ ਆਉਣੇ ਆ ਤਾਂ ਅਸੀਂ ਆਪਣਾ ਕੰਮ ਨਿਬੇੜ ਲੈਣਾ ਨਾਲ ਹੀ।
ਉਹ ਮਿਸਤਰੀ ਇੱਧਰ ਆਏ ਨੇ ਤੇ ਆਹ ਚੱਲ ਜ਼ਰੂਰੀ ਸੀ, ਵੀਡੀਓ ਵਿੱਚ ਚੀਜ਼ ਆਉਂਦੀ ਆ ਤੇ ਉਹ ਫਿਰ ਬੁਰੀ ਲੱਗਦੀ ਆ। ਇਹ ਥੋੜਾ ਥੋੜਾ ਕਰਵਾਇਆ ਵਾ, ਥੋੜਾ ਥੋੜਾ ਬਾਹਰੋਂ ਵੀ ਕਰਵਾਇਆ, ਆਹ ਬਾਹਰ ਵਾਲੀ ਕੰਧ ਨੂੰ ਕਰਵਾਇਆ ਵਾ ਤੇ ਚੱਲ ਉਹ ਵੀ ਥੋੜਾ ਟਾਈਮ ਕੱਢ ਜਾਂਦੀ ਹੈ ਬੂਟ।
ਬੂਟੇ ਵੀ ਸੋਹਣੇ ਲੱਗਣ ਡੇ ਪਏ ਵਿੱਚ ਆ ਹਰੇ ਹਰੇ ਹਨਾ ਫੁੱਲ।
ਆਹੋ, ਤੇ ਵੀਡੀਓ ਵੀ ਅੱਜ ਬਣੀ ਇੱਥੇ ਬੜੀ ਧਮਾਕੇਦਾਰ, ਤੇ ਉਹ ਵੀ ਉਹਦੇ ਵਿੱਚ ਵੀ ਕਲੀ ਵਾਲੇ ਆਉਂਦੇ ਸੀ।
ਆਹੋ, ਕੱਲ ਨੂੰ ਹੀ ਪਤਾ ਲੱਗੂਗਾ ਹੁਣ।
ਹੁਣ ਨਿਆਣੇ ਆਣ ਕੇ ਵੇਖਣਗੇ, ਜਦੋਂ ਆਏ ਸੀ ਨਿਆਣੇ ਨਹੀਂ ਨਾ ਆਏ।
ਨਹੀਂ, ਉਦੋਂ ਨਹੀਂ ਆਏ, ਲੇਟ ਆਏ।
ਤੇ
ਪਰ ਇਹ ਆ ਵੀ ਹੁਣ ਜਿੱਦਾਂ ਆਹ ਕਲੀ ਹੋ ਗਈ ਹੈ ਨਾ, ਇਹਦੇ ਵੇਖ ਕੇ ਸਾਨੂੰ ਉਹ ਹੋਰ ਤਰ੍ਹਾਂ ਦੀ ਲੱਗਣ ਦੀ ਨਾ, ਪਰ ਦੋ ਕੁ ਦਿਨ ਰਹੇਗੀ ਫਿਰ ਹੋਣੀ ਹੋਣੀ ਬਰਾਬਰ ਜੀ ਲੱਗਣ ਡਿਆ ਪਈ।
ਹੂੰ ਜਿਹੜੀ ਆਹ ਜਗ੍ਹਾ ਵਾ ਇਹ ਖਾਲੀ ਹੈ, ਵਰਤੋਂ 'ਚ ਨਹੀਂ ਆਉਣ ਡਈ, ਇਹਨੂੰ ਵੀ ਲੱਗੇ ਵਰਤੋਂ 'ਚ ਲੈ ਕੇ ਆਉਣ। ਉਧਰੋਂ ਜਿਹੜੇ ਦੋਵੇਂ ਬਰਾਂਡੇ ਢਾਹ ਕੇ ਤੇ ਥੋੜੇ ਜਿਹੇ ਇੱਥੇ ਲੱਗੇ ਸ਼ਿਫਟ ਕਰਨ, ਉਹ ਚੀਜ਼ ਨੂੰ ਹੋਰ ਜਿਹੜਾ ਵਿਹੜਾ ਵੱਡਾ ਕਰਨ ਲੱਗੇ ਆ, ਕਿਉਂਕਿ ਇਹ ਜਿਹੜਾ ਸਮਾਨ ਉਧਰ ਪਿਆ ਉਹ ਇੱਥੇ ਰੱਖ ਦੇਣ ਲੱਗੇ ਲਿਆ ਕੇ ਸਾਰੇ ਦਾ ਸਾਰਾ ਹੀ। ਉਹਦੇ ਨਾਲ ਇਹ ਹੋਊਗਾ ਵੀ ਇਹ ਥਾਂ ਹੀ ਵਰਤੋਂ 'ਚ ਆ ਜਾਊਗਾ ਸਾਰਾ ਦਾ ਸਾਰਾ। ਖਾਦ ਵਗੈਰਾ ਲੱਗੀ ਆ, ਪਿੰਜਰਾ ਵਾ ਕੁੱਤੇ ਦਾ, ਤੇ ਚਲੋ ਚਾਚੇ ਹੋਣਾ ਜਿਹਦੇ ਸੰਦ ਲੱਗੇ ਇੱਥੇ, ਜਿੰਨੇ ਵੀ ਹੈਗੇ ਟਰੈਕਟਰ ਦੇ ਮਗਰ ਪੈਣ ਵਾਲੇ, ਖੇਤੀ ਵਾਲੇ ਸਾਰੇ ਇੱਥੇ ਲੱਗੇ ਆ ਜੀ।
ਆਹੋ, ਵੀ ਅਸੀਂ ਸੋਚਿਆ ਵੀ ਹੁਣ ਤੇ ਇਹਨੂੰ ਥੋੜਾ ਜਿਹਾ ਖੁਰਲੀਆਂ ਢਾਹ ਕੇ ਵਿਹਲੀਆਂ ਪਈਆਂ ਵਾ, ਜਾਂ ਤੇ ਇੱਥੇ ਫੁੱਲ ਬੂਟੇ ਲਾਵਾਂਗੇ ਕੁਛ ਨਾ ਕੁਛ, ਤੇ ਜਾਂ ਆ ਇਦਾਂ ਦੀ ਲੰਬੀ ਤੇ ਲੰਬੀ ਕੈਰੀ ਲੱਗ ਜਾਏਗੀ ਤੇ ਥੋੜਾ ਵਰਤੋਂ ਵਿੱਚ ਥਾਂ ਆ ਜਾਏਗਾ।
ਹਾਂ ਨਹੀਂ, ਇਹਨੂੰ ਸਾਰਿਆਂ ਨੂੰ ਫੁੱਲ ਬਣਾਉਣਾ, ਫੁੱਲਾਂ ਵਾਲੇ ਬਣਾਉਣਾ ਤੋੜ ਤੋੜੀ।
ਇਦਾਂ ਕਿਸੇ ਕੰਮ ਨਹੀਂ ਆਉਂਦਾ। ਇੱਕ ਇਹ ਆ ਵੀ ਇਹਦੇ ਵਿੱਚ ਜਿਹੜਾ ਪਾਣੀ ਸੀ ਉਹ ਫਿਰ ਅੰਦਰ ਨੂੰ ਸਲਾਬ ਜਾਂਦੀ ਆ ਤੇ ਬੜਾ ਥੋੜਾ ਖਰਾਬ ਹੋ ਗਿਆ ਸੀ ਇਹਦਾ ਕਮਰੇ ਦਾ ਕੰਮ।
ਸਲਾਬ ਚੜਦੀ। ਹਾਂ, ਕੋਸ਼ਿਸ਼ ਇਹੋ ਕਰਦੇ ਰਹੀਦਾ ਵਾ ਵੀ ਚਲੋ ਘਰ ਵਧੀਆ ਲੱਗੇ, ਸੋਹਣਾ ਲੱਗੇ, ਜਗ੍ਹਾ ਵੱਧ ਤੋਂ ਵੱਧ ਜਿਹੜੀ ਖੁੱਲੀ ਹੋ ਜੇ। ਹੁਣ ਜਿਹੜੇ ਅੰਦਰ ਵਾਲੇ ਬਰਾਂਡੇ ਢਾਉਣੇ ਆ ਉਹ ਵੀ ਇਸੇ ਕਰਕੇ ਢਾਉਣੇ ਆ ਵੀ ਜਗ੍ਹਾ ਹੋਰ ਜਿਹੜਾ ਵਿਹੜਾ ਵੱਡਾ ਹੋ ਜੇ।
ਹੋਰ ਵੇੜਾ ਬੜਾ।
ਗੱਡੀਆਂ ਲੱਗਦੀਆਂ ਸ਼ੈੱਡ ਥੱਲੇ, ਤਾਂ ਸ਼ੈੱਡ ਥੱਲੇ ਬਹਿ ਜੀਦਾ ਹੁੰਦਾ ਸੀ, ਉਹਨੂੰ ਸ਼ੈੱਡ ਨੂੰ ਥੋੜਾ ਜਿਹਾ ਹੋਰ ਲੰਬਾ ਕਰਨਾ ਵਾ ਵੀ ਗੱਡੀਆਂ ਵੀ ਲੱਗ ਜਾਂਦੀਆਂ, ਅਸੀਂ ਬਹਿ ਵੀ ਜਾਇਆ ਕਰੀਏ, ਹੋਰ ਵੱਡਾ ਵਿਹੜਾ ਹੋ ਜਾਊਗਾ।
ਬਾਕੀ ਹੁਣ ਆਹ ਕੰਧ ਰਹਿ ਗਈ ਆ, ਇਹ ਖਾਲੀ ਖਾਲੀ ਲੱਗਦੀ ਪਲਸਤਰ ਤੋਂ ਬਿਨਾਂ। ਉਹ ਇੱਕ ਕੰਮ ਤੇ ਇਹ ਆ ਵੀ ਜਿੰਨੇ ਛੋਈ ਜਾਓ ਨਾ, ਵੱਧਦੇ ਹੀ ਜਾਂਦੇ ਕੰਮ, ਵੱਧਦੇ ਹੀ ਜਾਂਦੇ।
ਇਹ ਇਹ ਕੰਧ ਚਲੋ ਕਵਰ ਹੋ ਜਾਂਦੀ ਹੈ ਇਹਦੇ ਕਰਕੇ, ਰੁੱਖਾਂ ਕਰਕੇ ਪਤਾ ਨਹੀਂ ਲੱਗਦਾ ਹੈਗਾ।
ਇਹ ਤਾਂ ਨਹੀਂ ਪਲਸਤਰ ਕਰਾਈ
ਥੱਲਿਓਂ ਵੀ ਉਹ ਉਹਨਾਂ ਨੇ ਕਵਰ ਕਰ ਲਿਆ, ਉੱਪਰੋਂ ਵੀ ਕਵਰ ਕਰ ਲਿਆ ਵਾ। ਬਾਕੀ ਇਹ ਪਲਸਤਰ ਤੇ ਹੋਣੀ ਨਹੀਂ ਹੈਗੀ ਕਿਉਂਕਿ ਇਹ ਰੁੱਖ ਬੜੇ ਇਹਦੇ ਵਿੱਚ, ਇਸ ਕਰਕੇ ਇਹਨਾਂ ਦਾ ਕੋਈ ਹੱਲ ਨਹੀਂ ਹੈਗਾ।
ਰੁੱਖਾਂ ਦੇ ਕਰਕੇ ਪਲਸਤਰ ਨਹੀਂ।
ਬਾਕੀ ਸਾਰਾ ਘਰ ਤੁਹਾਡੇ ਸਾਹਮਣੇ ਆ। ਤੁਸੀਂ ਕਹਿੰਦੇ ਘਰ ਬੜਾ ਵੱਡਾ ਵਾ, ਸੋਹਣਾ ਲੱਗਦਾ, ਉਹਦਾ ਕਾਰਨ ਮੈਂ ਹਰ ਵਾਰੀ ਕਹਿੰਦਾ ਵੀ ਰੁੱਖਾਂ ਕਰਕੇ ਆ।
ਜਿਹੜੀ ਉਹ ਕੰਧ ਵਾ
ਇੱਕ ਰੁੱਖ ਤੇ ਦੂਜਾ ਚਲੋ ਸਾਫ਼ ਸਫਾਈ ਕਰ ਲਈਦੀ, ਕਿਉਂਕਿ ਆਪਾਂ ਦੋਨੋਂ ਜੀ ਫ੍ਰੀ ਹੁੰਨੇ ਆ, ਇਹ ਕਰਕੇ ਸਾਫ਼ ਸਫਾਈ ਕਰਦੇ ਰਹੀਦਾ ਵਾ ਤੇ ਉਹਦੇ ਨਾਲ ਫਿਰ ਫਰਕ ਫਰਕ ਪੈਂਦਾ।
ਇੱਕ ਮੈਂ ਕਿਹਾ ਜਿਹੜੀ ਉਹ ਕੰਧ ਆ, ਉਹ ਵੀ ਨਹੀਂ ਅਸੀਂ ਪਲਸਤਰ ਕਰਾਈ, ਇਸੇ ਕਰਕੇ ਵੀ ਕੋਈ ਪਤਾ ਅਜੇ
ਹਾਂ, ਕਈ ਵਿਚਾਰਾਂ ਚੱਲਦੀਆਂ ਰਹਿੰਦੀਆਂ ਮਨ ਵਿੱਚ, ਕੁਛ ਨਾ ਕੁਛ ਵੀ ਇੱਧਰੋਂ ਐ ਨੂੰ ਕਰ ਲਓ, ਇੱਧਰੋਂ ਐਂ, ਇਸ ਕਰਕੇ ਥੋੜਾ ਜਿਹਾ ਸੰਕੋਚ ਕੇ ਹੀ ਚੱਲੀਦਾ ਵਾ।
ਕਈ ਵਿਚਾਰਾਂ ਚੱਲਦੇ ਰਹਿੰਦੀਆਂ, ਤਾਂ ਕਰਕੇ ਵੀ ਆਖੀਦਾ ਵੀ
ਜਿਹੜੀ ਸਹੀ ਗੱਲ ਇਹੀ ਹੈ।
ਜਿਹੜੀ ਚੀਜ਼ ਜ਼ਿਆਦਾ ਮੇਨ ਮੇਨ ਲੋੜ ਹੁੰਦੀ ਹੈ ਨਾ ਜਿਹੜੀ ਚੀਜ਼ ਦੀ, ਉਹ ਕਰ ਲਈ।
ਹਾਂ,
ਹੁਣ ਕਲੀ ਜਿਹੜੀ ਆ, ਪੇਂਟ ਜਿਹੜਾ ਕੀਤਾ ਵਾ, ਇਹਦਾ ਸਾਨੂੰ ਲੋੜ ਹੀ ਵੀ ਲੱਭਦਾ ਸੀ, ਆਪਣੇ ਆਪ ਨੂੰ ਲੱਗਦਾ ਸੀ ਵੀ ਥੋੜਾ ਖਰਾਬ ਜਿਹਾ ਹੋ ਗਿਆ ਵਾ, ਤੇ ਇਸ ਕਰਕੇ ਜਿਹੜੀ ਜਿਹੜੀ ਚੀਜ਼
ਤੁਸੀਂ ਵੇਖਿਆ ਨਾ ਵੀਡੀਓ ਵਿੱਚ ਜਿਹੜਾ ਪਿੰਡ ਖਰਾਬ ਹੀ ਜ਼ਿਆਦਾ ਜਿਹੜਾ ਵੀਡੀਓ ਵਿੱਚ ਆਉਂਦਾ ਸੀ ਉਹ ਕਰਵਾ ਲਿਆ, ਬਾਹਰ ਦੀਆਂ ਕਿਆਰੀਆਂ ਨੂੰ ਕਰਵਾਤਾ ਵਾ। ਤੇ ਚਲੋ ਅੰਦਰ ਤੇ ਹੈ ਹੀ ਆ ਵੀ ਉਹ ਸਾਹਮਣਾ ਬਰਾਂਡਾ ਸੀ, ਉਹਦੇ ਵਿੱਚ ਬੈਠ ਕੇ ਆਉਂਦਾ ਹੁੰਦਾ ਸੀ ਤੇ ਉਹਨੂੰ ਵੀ ਕਰਤਾ।
ਆਹ ਛੱਡ ਵੀ ਖਰਾਬ ਹੁੰਦਾ ਸੀ।
ਤੇ ਇੱਧਰ ਆ ਘਰ ਨੂੰ ਵੀ ਹੋ ਗਿਆ ਤੇ ਇਹਦੇ ਨਾਲ ਚਲੋ ਘਰ ਦੀ ਥੋੜਾ ਚਿਰ ਹੋਰ ਗ੍ਰੇਸ ਬਣ ਜੂਗੀ। ਬਾਕੀ ਜਦੋਂ ਵਿਆਹ ਹੋਊਗਾ ਲਾਗੇ ਗੁਆਂਢ ਤੇ ਉਦੋਂ ਵੀ ਕਰਵਾ ਲਾਂਗੇ। ਤੇ ਅੰਦਰ ਨੂੰ ਕਰਤਾ। ਆ ਸ਼ੈੱਡ ਦੇ ਉੱਪਰ ਜਿਹੜਾ ਵਾ, ਇਹ ਜਦੋਂ ਆਪਾਂ ਰਸੋਈ ਬਾਹਰਲੀ ਯੂਜ਼ ਕਰਦੇ ਆ, ਉਹਦੇ ਨਾਲ ਕਾਲਖ ਜ਼ਿਆਦਾ ਜੰਮਦੀ ਹੈ। ਇਹਨੂੰ ਮੈਂ ਆਪੇ ਸਾਫ਼ ਕਰਨ ਦੀ ਕੋਸ਼ਿਸ਼ ਕਰੂੰਗਾ। ਤੇ ਆਹ ਜਿਹੜੇ ਦੋ ਬਰਾਂਡੇ ਆ, ਇੱਕ ਇਹ ਵਾਲਾ ਤੇ ਇੱਕ ਉਹ ਕਾਰਨਰ ਵਾਲਾ, ਡਿਓੜੀ ਉਹਨੂੰ ਬੋਲਦੇ ਹੁੰਦੇ ਆ। ਪਰਲੇ ਬੰਨੇ ਗਲੀ ਆ, ਤੁਸੀਂ ਵੇਖੀ ਹੋਣੀ ਵੀਡੀਓ ਸਾਰਿਆਂ ਨੇ, ਤੇ ਵਿੱਚੋਂ ਦੀ ਰਸਤਾ ਵਾ, ਉਹਨੂੰ ਚੇਂਜ ਕਰਨ ਲੱਗੇ ਆ। ਉੱਥੇ ਕੁਝ ਨਵਾਂ ਬਣਾਉਣਾ ਵਾ। ਤੇ ਆਹ ਜਿਹੜਾ ਥਾਂ, ਜਿਹੜੀ ਜਗ੍ਹਾ ਵਾ, ਇਹ ਸਾਰੀ ਦੀ ਸਾਰੀ ਜਿਹੜੀ ਆ ਇਹ ਫ੍ਰੀ ਹੋ ਜਾਣੀ ਆ ਤੇ ਇੱਥੇ ਵੀ ਪਾਰਕ ਬਣ ਜਾਣੀ ਆ ਇੱਕ ਹਿਸਾਬ ਦੀ।
ਆਹ ਜਿਹੜੀ ਸਾਡੀ ਗੱਡੀ ਨਿਕਲ ਕੇ ਇਹ ਫਿਰ ਇੱਧਰ ਲੱਗ ਜਾ ਕਰੂਗੀ।
ਹਾਂ, ਇਹ ਗੱਡੀ ਜਿਹੜੀ ਇੱਥੇ ਆ ਜਾਣੀ ਆ, ਇਹ ਸ਼ੈੱਡ ਨੂੰ ਥੋੜਾ ਜਿਹਾ ਲੰਬਾ ਕਰਨ ਲੱਗੇ ਆ।
ਇੱਥੇ ਸਾਨੂੰ ਬਹਿਣ ਦਾ ਬੜਾ ਤੰਗੀ ਹੁੰਦੀ ਹੈ, ਜਿੱਦਾਂ ਹੁਣ ਵੀਡੀਓ ਬਣਨੀ ਹੁੰਦੀ, ਸਾਰੇ ਜਣੇ ਆਉਂਦੇ ਆ ਤੇ ਏਦਾਂ ਬੜੇ ਸੋਹਣੇ ਪੱਖੇ ਥੱਲੇ ਬਹਿ ਜੀਦੇ ਆ ਜਾਂ ਉੱਦਾਂ ਵੀ ਬਹਿ ਜੀਦੇ ਆ। ਏਦਾਂ ਬੜੀ ਤੰਗੀ ਆਉਂਦੀ ਬਹਿਣ ਦੀ, ਜਾਂ ਫਿਰ ਇੱਧਰ ਉੱਧਰ ਬਹਿਣਾ ਪੈਂਦਾ ਹੈ, ਤੇ ਤਾਂ ਕਰਕੇ ਥੋੜਾ ਜਿਹਾ ਕਰਨ ਲੱਗੇ ਆ ਚੇਂਜ।
ਫੁੱਲ ਵੀ ਪੂਰੇ ਖਿੜ ਗਏ ਆ, ਫੁੱਲਾਂ ਨਾਲ ਵੀ ਰੌਣਕ ਲੱਗੀ ਬੜੀ।
ਫੁੱਲ ਸਾਰੇ ਧੁੱਪ ਨਾਲ ਖਿੜਦੇ ਹਨਾ, ਇੱਧਰ ਧੁੱਪ ਜ਼ਿਆਦਾ ਪੈਂਦੀ, ਇੱਧਰ ਕਿੱਡੇ ਕਿੱਡੇ ਮੋਟੇ ਫੁੱਲ ਲੱਗੇ ਆ, ਇੱਧਰ ਧੁੱਪ ਨਹੀਂ ਪੈਂਦੀ ਤੇ ਇੱਧਰ ਫੁੱਲ ਛੋਟੇ ਛੋਟੇ ਆ ਤੇ ਵਿਰਲੇ ਵਿਰਲੇ ਆ।
ਹੂੰ ਇੱਧਰ ਸ਼ੌਰਾ ਰਹਿੰਦਾ ਵਾ, ਇੱਧਰ ਘੱਟ ਵਾ ਜਰਾ।
ਇੰਨਾ ਕੁ ਥਾਂ ਤੇ ਬਹੁਤਾ ਹੀ ਸੋਹਣਾ ਲੱਗਦਾ ਹਨਾ।
ਇਹਨੂੰ ਵੀ ਬਣਾਵਾਂਗੇ, ਇੱਧਰ ਵੀ ਲਾ ਲਾਂਗੇ ਹੋਰ। ਬਾਕੀ ਨਿਆਣੇ ਸਕੂਲੇ ਗਏ ਆ, ਆਉਣ ਵਾਲੇ ਆ। ਜਦੋਂ ਆਉਂਦੇ ਆ ਤੇ ਫਿਰ ਉਹਨਾਂ ਨੂੰ ਨਹੀਂ ਪਤਾ ਵੀ ਕਲੀ ਹੋਣ ਡਈ ਆ, ਉਹਨਾਂ ਵੀ ਹੈਰਾਨ ਰਹਿਣਾ ਵੇਖ ਕੇ,
ਜਦੋਂ ਪੇਂਟ ਹੁੰਦਾ ਹੈ ਫਿਰ ਐਂ ਲੱਗਦਾ ਵੀ ਜਿੱਦਾਂ ਘਰ ਕੋਈ ਪ੍ਰੋਗਰਾਮ ਆ, ਨਹੀਂ ਜਿੱਦਾਂ
ਨਵਾਂ ਹੀ ਬਣ ਜਾਂਦਾ। ਸਾਨੂੰ ਆਪ ਇਦਾਂ ਲੱਗਣ ਡਿਆ ਵੀ ਜਿੱਦਾਂ ਘਰ ਕੋਈ ਪ੍ਰੋਗਰਾਮ ਹੁੰਦਾ ਸਾਡੇ।
ਜਿੱਦਾਂ ਘਰ ਕੋਈ ਪ੍ਰੋਗਰਾਮ ਹੁੰਦਾ, ਐਵੇਂ ਲੱਗਦਾ ਜਦੋਂ ਪੇਂਟ ਸ਼ੁਰੂ ਹੋ ਜੇ ਹੁਣ।
ਉਹ ਕਲੀ ਕਿੱਦਾਂ ਖਰਾਬ ਆਉਣ ਡਈ ਉੱਤੋਂ ਉੱਤੋਂ, ਇਧਰੋਂ ਸਾਫ਼ ਹੋ ਗਈ ਸਾਰੀ ਦੀ ਸਾਰੀ।
ਬਸ ਹੁਣ ਇਹ ਆ ਵੀ ਚਲੋ ਡੰਗ ਸਾਰ ਲੈਣਾ ਵਾ ਬਾਅਦ ਵਿੱਚ।
ਡੰਗ ਸਾਰਿਆ ਜਾਣਾ। ਚਲੋ ਇੱਕ ਬਾਲਟੀ ਲੱਗੀ ਹੈਗੀ ਲਿਆਂਦੀ, ਇੱਕ ਬਾਲਟੀ ਨਾਲ ਆਪਾਂ ਸਾਰ ਲਿਆ ਵਾ। ਤੇ ਬਾਕੀ ਨਿਆਣੇ ਆਉਂਦੇ ਆ ਤੇ ਵੇਖਦੇ ਆ, ਉਹਨਾਂ ਨੇ ਹੈਰਾਨ ਰਹਿ ਜਾਣਾ ਵੀ ਚਲੋ ਵਧੀਆ ਬਣ ਗਿਆ ਅੱਗੇ ਉਹਨਾਂ ਨੂੰ।
ਆਹ ਰਹਿ ਗਈਆਂ ਪੌੜੀਆਂ ਜੀਆਂ,
ਇਹ ਪੌੜੀਆਂ ਸ਼ਾਇਦ ਹੋਈ ਜਾਣ ਕਲੀਅਰ, ਪੱਕਾ ਪਤਾ ਨਹੀਂ, ਜੇ ਨਾਮ ਪੇਂਟ ਵੱਜਿਆ ਤੇ ਫਿਰ ਬਾਕੀ
ਕਰ ਦੇਣਗੇ ਮਾੜਾ ਮੋਟਾ ਬਾਲਟੀ 'ਚ ਪਾਣੀ ਪੂਣੀ ਪਾ ਕੇ ਪਤਲਾ ਪਤਲਾ। ਮੈਂ ਇਹ ਪੁੱਛਣਾ ਏ ਵੀ ਇਹ ਵੀਰ ਆਏ ਨੇ ਕਿੱਥੋਂ? ਬੇਗੋਵਾਲ ਤੋਂ?
ਬੱਦੋਵਾਲ।
ਬੱਦੋਵਾਲ ਤੋਂ, ਬੇਗੋਵਾਲ ਕਹਿਣ ਆ, ਇਹ ਬੱਦੋਵਾਲ ਤੋਂ ਵੀਰ ਆਏ ਨੇ ਤੇ ਤੁਹਾਨੂੰ ਪਤਾ ਸੀ ਵੀ ਵੀਡੀਓ 'ਚ ਆਉਣਾ?
ਆਹੋ, ਇਹਨਾਂ ਦੇ ਸੀਨ ਵੀ ਬਣੇ ਵੀਡੀਓ ਵਿੱਚ ਅੱਜ।
ਇਹਨਾਂ ਦਾ ਵੀਡੀਓ 'ਚ ਸੀਨ ਬਣ ਗਿਆ। ਵੈਸੇ ਵੀ ਜਦੋਂ ਸਾਡੇ ਘਰ ਕੋਈ ਵੀ ਕੰਮ ਹੋਏ, ਜੇ ਲੱਕੜ ਦਾ ਕੰਮ ਹੋਇਆ ਸੀ ਤੇ ਜਾਂ ਬੱਤੀ ਦਾ ਕੰਮ ਹੋਏ, ਤੇ ਕੋਈ ਨਾ ਕੋਈ ਸੀਨ ਆ ਹੀ ਜਾਂਦਾ ਮਿਸਤਰੀਆਂ ਦਾ, ਤੇ ਇਹਨਾਂ ਵੀਰਾਂ ਦਾ ਵੀ ਇੱਕ ਸੀਨ ਆ ਹੀ ਗਿਆ ਵਾ। ਤੇ ਨਾਲੇ ਆਪਣੀ ਵੀਡੀਓ ਵੇਖਣਗੇ ਤੇ ਨਾਲੇ ਯਾਦ ਕਰਨਗੇ ਵੀ ਅਸੀਂ ਵੀ ਕਿਤੇ ਰੰਗ ਕਰਨ ਗਏ ਆ।
ਰੰਗ ਕਰਨ ਗਏ। ਵੀਰ ਕਹਿੰਦਾ ਵੀ ਐਤਕੀ ਮੀਂਹ ਕਰਕੇ ਕੰਮ ਬਹੁਤ ਮਿਲਿਆ, ਬਹੁਤ ਕੰਮ ਨਿਕਲੇ ਆ। ਚੰਗੇ ਭਲੇ ਘਰਾਂ ਦੇ ਕੰਮ ਜਿਹੜੇ ਜਿਹੜੇ ਰੰਗ ਵਾ ਪੇਂਟ ਖਰਾਬ ਹੋਏ ਆ, ਤੇ ਉਹਦੇ ਕਰਕੇ ਕਹਿੰਦੇ ਐਤਕੀ ਰਸ਼ ਹੀ ਰਿਹਾ ਵਾ।
ਹਾਂ, ਬਾਰਿਸ਼ ਕਰਕੇ ਬਾਰਿਸ਼ ਹੋਈ ਬਹੁਤ ਜ਼ਿਆਦਾ ਐਤਕੀ ਤੇ ਹੱਦੋਂ ਵੱਧ ਹੀ ਹੋ ਗਈ, ਤੇ ਜਿੱਥੇ ਸਲਾਬ ਨਹੀਂ ਨਾ ਜਾਂਦੀ ਉਹਨਾਂ ਥਾਵਾਂ ਤੇ ਉਹਨਾਂ ਕੰਧਾਂ 'ਚ ਵੀ ਸਲਾਬ ਚਲ ਗਈ, ਉਹਦੇ ਕਰਕੇ ਸਾਰਾ ਪੇਂਟ ਖਰਾਬ ਹੋ ਗਿਆ।
ਕੀ ਗੱਲ? ਬਹਿ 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 ਬਹਿ।
ਸਲਾਬ ਆਇਆ।
ਦੱਸੋ ਕੀ ਬਦਲਿਆ ਘਰ 'ਚ? ਹੈ ਨਵ, ਖੁਸ਼ੀ ਨਹੀਂ ਹੋਈ ਤੈਨੂੰ ਦੇਖ ਕੇ?
ਪੇਂਟ ਹੀ ਹੋਇਆ। ਪੇਂਟ ਪਹਿਲਾਂ ਕਾਲਾ ਨਹੀਂ ਹੋਈ ਆ ਲੈ ਹੋਈ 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 ਮਤਲਬ ਕਿ ਕਾਲਿਆ ਹੋ ਗਿਆ ਸੀ ਮੀਂਹ ਦੇ ਨਾਲ।
ਹੈ ਨਹੀਂ ਹੋਈ? ਓਹੋ, ਖਰਾਬ ਹੋ ਗਿਆ ਨਾ ਮੀਂਹ ਦੇ ਨਾਲ।
ਬਸ ਆਹ ਹੁਣ ਖਰਾਬ ਲੱਗਦੇ, ਇਹਨੂੰ ਸੈੱਟ ਕਰੀਏ ਅੱਜ ਹਨਾ, ਇਹਨੂੰ ਨੱਪ ਨੱਪ ਕੇ ਨਾ ਵੱਟੇ ਜਿਹੇ ਜਿਹੜੇ ਉਹ ਕਰ ਦਈਏ ਸੈੱਟ।
ਇਹਨੂੰ ਬਾਹਰ ਫੁੱਲ ਲਾਉਂਦੇ ਆ। ਚਲੋ ਚਲੋ ਅੰਦਰ ਚਲੋ, ਨਿਆਣਿਆਂ ਨੂੰ ਚਾਹ ਪਾਣੀ ਪੁੱਛ ਕੋਈ।
ਚਲੋ
ਇਧਰੋਂ ਵੀ ਹੋ ਗਿਆ ਆ। ਚਾਚੀ ਹੁਣੀ ਕੰਧ ਲੱਗੇ ਪਲਸਤਰ ਕਰ ਦੇਣਾ, ਇਹਨਾਂ ਦੇ ਰੇਹ ਚੱਲਣਾ।
ਜਰੋ ਜਰੋ ਕੰਮ ਚੱਲਣ ਡਿਆ।
ਹੁਣ ਦੱਸ ਕੋਈ ਫਰਕ ਲੱਭਣ ਡਿਆ? ਕੀ ਸਾਹ ਪਤਾ ਲੱਗਣ ਡਿਆ ਨਾ? ਉਹ ਪੇਂਟ ਫਿੱਕਾ ਵਾ ਤੇ ਇਧਰ ਗਾੜਾ ਹੋ ਗਿਆ। ਖੁਰਲੀ ਢਾਤੀ ਪੁੱਤ, ਮੇਰੇ ਨਾਲ ਕੰਮ ਕਰਾਉਣਾ ਸਾਰਾ।
ਅੱਜ ਇਹ ਇਹ ਪੁੱਤ ਹੁਣ ਸੰਡੇ ਦੀ ਛੁੱਟੀ ਜਿੱਦਣ ਸਾਰਾ ਦਿਖਾਉਣਾ
ਸੰਡੇ ਨੂੰ ਲਾ ਕੇ ਆ ਦੋਵੇਂ ਖੁਰਲੀਆਂ ਢਾਹ ਕੇ ਤੇ ਇੱਥੇ ਸਾਰਾ ਸ਼ਿਫਟ ਕਰ ਦਈਏ ਸਮਾਨ।
ਨਹੀਂ, ਸਾਰੀ ਢਾਉਣੀ ਆ, ਪਰ ਇੰਨੀ ਕੁ ਦੀ ਅਜੇ ਲੋੜ ਹੀ ਨਾ, ਇੱਥੇ ਸਮਾਨ ਰੱਖਣਾ ਸੀ, ਇੰਨੀ ਕੁ ਢਾਤੀ, ਫਿਰ ਹੌਲੀ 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 ਢਾਲਾਂਗੇ ਨਾ।
ਚੱਲ ਨਾ ਵਾ, ਇਹ ਸਾਰਾ ਕੰਮ ਤੂੰ ਕਰਾਉਣਾ ਮੇਰੇ ਨਾਲ।
ਮੈਂ ਵੀ ਨਾਲ ਹੀ। ਹਾਂ ਹਾਂ ਨਾਲ ਹੀ ਕਿ ਬਾਕੀ ਵੇਖੋ ਘਰ ਦੇ ਕਿੱਥੇ ਕਿੱਥੇ ਚੇਂਜ ਹੋਈ ਆ, ਆਪੇ ਗੈਸ ਲਾਓ।
ਭੜੋਲੇ ਇੱਧਰ ਸੈੱਟ ਕਰਨੇ ਆ। ਹੋਰ
ਹੋਰ ਇੱਧਰ ਇੱਧਰ ਕਿਹੜੀ ਕਿਹੜੀ ਕੰਧ ਤੇ ਕਿੱਥੇ ਕਿੱਥੇ ਕਿੱਥੋਂ ਤੱਕ ਸਾਰੀ ਤੇ
ਸਾਰੀ ਤੇ
ਇੱਧਰ ਵੀ ਹੋਇਆ ਵਾ ਇੱਧਰ
ਹਾਂ ਚਲੋ ਇੱਧਰ ਪੌੜੀਆਂ ਵੀ ਕਰਤੀਆਂ,
ਆ ਗਈ ਪਛਾਣ। ਅਜੇ ਨਵੀਂ ਨਵਾਂ ਨਾ ਕਲੀ ਅੱਜ ਅੱਜ ਪਤਾ ਲੱਗਣ ਡਿਆ, ਹੋਰ ਚਾਰ ਦਿਨ ਹੋ ਗਏ ਨਾ ਇੱਕੋ ਜਿਹਾ ਹੋ ਜਾਣਾ, ਫਿਰ ਫਿੱਕਾ ਜਿਹਾ ਹੋ ਜਾਣਾ ਰੰਗ ਥੋੜਾ, ਫਿਰ ਨਹੀਂ ਪਤਾ ਲੱਗਣਾ।
ਇੱਕੋ ਜਿਹੀ ਹੋ ਜਾਣੀ। ਉਧਰ ਵਾਲਾ ਥਾਂ ਰਹਿ ਗਿਆ ਬਸ, ਬਾਕੀ ਸਾਰੇ ਹੋ ਗਿਆ।
ਉੱਤੇ ਸਾਰੀਆਂ ਤੋਂ ਜ਼ਿਆਦਾ ਪੌੜੀਆਂ ਸੋਹਣੀਆਂ ਲੱਗਣੀਆਂ ਨਾ, ਐ ਚਮਕੀਆਂ
ਹੂੰ ਉੱਪਰ ਨਾਲ ਗਿੱਲੀਆਂ ਜੇ।
ਗਿੱਲੀਆਂ ਅਜੇ ਪੁੱਤ, ਗਿੱਲੀਆਂ ਅਜੇ।
ਸ਼ਹਿਰੀ ਨੂੰ ਠੱਪਾ ਆਪਣਾ ਲਾਤਾ, ਨਿਸ਼ਾਨੀ ਦੇਤੀ ਹੈ ਕਿ ਵੇਖ ਪੈਰ ਵੀ ਉਦਾਂ ਲਾਇਆ ਨੇ ਵੇਖ ਨੰਗਾ ਰੱਖ ਕੇ।
ਚਲੋ ਜੀ, ਅਜੇ ਤੇ ਗਿੱਲਾ ਹੁਣੇ ਬੁਸ਼ ਮਾਰ ਕੇ ਗਏ ਅਜੇ। ਸ਼ਿਰਾ ਜੀ ਕੋਠਿਆਂ ਤੇ ਨਹੀਂ ਚੜਨਾ
ਹਾਂ ਅੱਜ ਕੋਠੇ ਤੇ ਬੰਦ, ਹੱਥ ਨਾਲ ਲਾ ਪੁੱਤ, ਅਜੇ ਗਿੱਲਾ ਵਾ।
ਵਾਂਦੇ ਨੇ ਤਾਂ ਹੁੰਦਾ ਹੀ ਛਾਲ ਮਾਰੇ ਕੋਠੇ ਚੜਨਾ, ਪਤੰਗਾਂ ਪਈਆਂ ਹੋਣੀਆਂ ਉੱਤੇ।
ਚਲੋ ਜੀ, ਇੱਕ ਵਾਰੀ ਫੇਰ ਤੋਂ ਨਵਾਂ ਬਣਾਤਾ।
ਅੱਜ ਬਸ ਬਸ ਕਲੀ ਥੁੜ ਗਈ ਤਾਂ ਆ ਰਹਿ ਗਈਆਂ ਪੌੜੀਆਂ, ਇਹਨੂੰ ਹੁਣ ਰਸੋਈ ਰੱਖਾਂਗੇ ਅੱਗੇ,
ਫੇਰ ਰਸੋਈ ਨਾਲ ਕਵਰ ਕਰ ਲੈਣਾ, ਕੱਜ ਲੈਣਾ ਵਾ ਕਿ ਮਾੜ ਮੋੜ।
ਇਹਦੇ ਨਾਲ ਕਵਰ ਕਰਾਂਗੇ।
ਚਲ ਆ ਮਾਂਜਾ ਮਾਰ ਲਾ ਤੇ ਆਹ ਜਿਹੜਾ ਵਾ ਸਾਰੇ ਨਾਲ ਲਾ ਦੇ, ਫਿਰ ਸਫਾਈ ਹੋ ਜਾਂਦੀ।
ਸਫਾਈ ਕਰ ਲੈਂਦੇ,
ਇਹਨਾਂ ਨੂੰ ਮਾੜਾ ਮਾੜਾ ਧੋ ਲਈਏ ਇੱਕ ਵਾਰੀ ਹਨਾ, ਪੱਤਿਆਂ ਨੂੰ ਸਾਫ਼ ਕਰ ਲਈਏ। ਚਲੋ ਚੰਗਾ, ਤੁਸੀਂ ਵੀ ਦੱਸਿਓ ਸਾਨੂੰ ਵੀ ਕਿੰਨਾ ਕਿੰਨਾ ਭੈਣ ਭਰਾਵਾਂ ਨੂੰ ਦੋਹਰੇ ਪੇਂਟ ਕਰਾਉਣਾ ਪਿਆ ਮੀਂਹ ਕਰਕੇ, ਸਪੈਸ਼ਲ ਮੀਂਹ ਕਰਕੇ ਹੋਇਆ ਵਾ, ਜ਼ਿਆਦਾ ਖਰਾਬ ਹੋਇਆ ਕਿ ਬਾਰਿਸ਼ਾਂ ਜ਼ਿਆਦਾ ਪਈਆਂ ਵਾ, ਉਹਦੇ ਨਾਲ ਜਿਹੜਾ ਵਾ ਸਲਾਬ ਆਈ ਆ ਤੇ ਹਰਿਆਉਲ ਜ਼ਿਆਦਾ ਜੰਮੀ ਆ।
ਕਿਉਂਕਿ ਸਾਡੇ ਵੀ ਇੰਨੀ ਸਲਾਬ ਕਦੀ ਨਹੀਂ ਆਈ ਜਿੰਨੀ ਐਤਕੀ ਆਈ ਹੈ। ਨਹੀਂ ਤੇ ਅੱਗੇ ਹੁੰਦਾ ਸੀ ਵੀ ਦੂਸ ਬਾਹਰਲੀਆਂ ਕੰਧਾਂ ਸਲਾਬ ਆਉਂਦੀ, ਐਤਕੀ ਤੇ ਆਹ ਕੰਧਾਂ ਨੂੰ ਸਲਾਬ ਆਣ ਕੇ ਇਹਨਾਂ ਦੇ ਅੰਦਰ ਵਾਲੀ ਸਾਈਡ ਤੇ ਵੀ ਸਲਾਬ ਚੜ ਗਈ ਆ, ਇੰਨੀ ਜ਼ਿਆਦਾ ਹੋਈ ਆ।
ਹੂੰ ਉਹਦਾ ਉਹਦਾ ਕਾਰਨ ਪਤਾ ਕੀ ਆ? ਆਹ ਜਦੋਂ ਦੀ ਆਪਾਂ ਇੰਟਰਲੋਕ ਲਾਈ ਆ, ਮੀਂਹ ਇੰਨੇ ਕੁ ਜ਼ਿਆਦਾ ਪਏ ਆ ਕਿ ਵੀ ਇਹਨਾਂ ਦੇ ਵਿੱਚ ਪਾਣੀ ਸਿੰਮਿਆ ਠਾਂ ਨੂੰ ਇੰਟਰਲੋਕ ਦੇ ਵਿੱਚੋਂ ਦੀ, ਰੇਤ ਦੇ ਵਿੱਚ ਪਾਣੀ ਗਿਆ ਵਾ ਤੇ ਰੇਤ ਦੇ ਨਾਲ ਸਲਾਬ ਆ ਗਈ ਆ।
ਰੇਤ ਦੇ ਵਿੱਚ ਚਲ ਗਿਆ ਪਾਣੀ।
ਉਹਦੇ ਕਰਕੇ ਆ ਫਰੰਟ ਵਾਲੀ ਕੰਧ ਵੀ ਜਿਹੜੀ ਆ ਉਹ ਵੀ ਥੱਲਿਓਂ ਮੀਂਹ ਤੋਂ ਸਲਾਬ ਗਈ ਆ ਇਹਨੂੰ। ਪਰ ਪੁਰਾਣੇ ਮਕਾਨ ਵਾ ਨਾ, ਗਾਰੇ ਦੀ ਚਣਾਈ ਆ, ਫਿਰ ਜਦੋਂ ਇੱਕ ਵਾਰੀ ਸਲਾਬ ਆਉਂਦੀ ਫਿਰ ਜਾਂਦੀ ਹੈ ਨਹੀਂ ਆ। ਤੇ ਇਹਦੇ ਵਾਸਤੇ ਮਾੜਾ ਮੋਟਾ ਕੋਈ ਛੇ ਸਮਾਈ ਸਾਲ ਦੋ ਸਾਲ ਬਾਅਦ ਮਾੜਾ ਮੋਟਾ ਰੰਗ ਵੱਜਦਾ ਰਹੇ ਹਨਾ, ਇੱਕ ਅੱਧੀ ਬਾਲਟੀ ਲਿਆ ਕੇ ਜਿੱਥੇ ਇੱਥੇ ਜਿੱਦਾਂ ਹੁਣ ਲਾਇਆ ਆਪਾਂ, ਜਿੱਥੇ ਇੱਥੇ ਖਰਾਬ ਹੀ ਉੱਥੇ ਤੇ ਮਾਰ ਲਿਆ ਵਾ, ਇਦਾਂ ਹੁੰਦਾ ਰਹੇ ਤੇ ਤਾਂ ਹੀ ਮੇਨਟੇਨ ਰਹਿੰਦੇ ਆ ਤੇ ਵੇਖਣ 'ਚ ਵੀ ਸੋਹਣੇ ਲੱਗਦੇ ਆ ਤੇ ਚਲੋ ਸਫਾ ਸਾਫ ਸਫਾਈ ਵੀ ਰਹਿੰਦੀ ਆ। ਬਾਕੀ ਤੁਸੀਂ ਦੱਸਿਓ ਜਿੰਨਾ ਜਿੰਨਾ ਨੇ ਵੀ ਕਰਵਾਇਆ ਵਾ।
ਹੁਣ ਹੁਣ ਰੰਗ ਵੱਜਦਾ ਰਹਿਣਾ, ਕਿਉਂਕਿ ਉਦੋਂ ਇੱਕ ਵਾਰੀ ਅਸੀਂ ਰੰਗ ਮਰਵਾਇਆ ਸੀ, ਉਦੋਂ ਸ਼ਹਿਰਾਜ ਦਾ ਬਰਥਡੇ ਸੈਲੀਬ੍ਰੇਟ ਕੀਤਾ, ਉਦੋਂ ਬਾਅਦ ਚ ਕੋਈ ਪ੍ਰੋਗਰਾਮ ਨਹੀਂ ਆਇਆ।
ਹਾਂ
ਦਸ ਸਾਲਾਂ ਬਾਅਦ ਹੁਣ ਪੇਂਟ ਕਰਵਾਇਆ ਜਦੋਂ ਉਹਦਾ ਗੁਰਜੀਤ ਦਾ ਵਿਆਹ ਸੀ,
ਉਹਦਾ ਨਹੀਂ, ਉਹਦਾ ਬਰਥਡੇ ਪਾਰਟੀ ਫਰਿਆਦੀ।
ਵੱਡੇ ਪਾਰਟੀ ਫਰਿਆਦ ਦੀ, ਉਦੋਂ ਕਰਵਾਇਆ। ਉਦੋਂ ਬਾਅਦ ਵਿੱਚ ਹੁਣ ਚਲੋ ਥੋੜਾ ਬਹੁਤਾ ਟਾਂਕੇ ਜੇ ਫਿੱਟ ਕੀਤੇ ਆ।
ਹਾਂ
ਬਾਕੀ ਹੁਣ ਸੁਖਜੀਤ ਦਾ ਵਿਆਹ ਆ ਜਾਊਗਾ ਅਗਲੇ ਸਾਲ, ਉਦੋਂ ਪੇਂਟ ਹੋ ਜਾਣਾ। ਉਦੋਂ ਬਾਅਦ ਜਦੋਂ ਫੇਰ ਮਹਿਕ ਦਾ ਵਿਆਹ ਆ ਜਾਣਾ ਛੇਤੀ, ਉਦੋਂ ਪੇਂਟ ਕਰ ਲਾਂਗੇ। ਕੋਈ ਨਾ ਕੋਈ ਬਹਾਨਾ ਜਿਹਾ ਮਿਲ ਜਾਂਦਾ ਨਾ।
ਕੋਈ ਨਾ, ਹਾਂ ਅਸਲ ਵਿੱਚ ਕੋਈ ਨਾ ਕੋਈ ਬਹਾਨਾ ਹੋਏ ਘਰਾਂ ਵਿੱਚ ਫੇਰ ਹੀ ਆ।
ਜਦੋਂ ਮਹਿਕ ਦਾ ਵਿਆਹ ਹੋਣਾ, ਚਾਰ ਪੰਜ ਸਾਲ ਲੰਘ ਜਾਣੇ, ਉਦੋਂ ਕੋਲ ਸਾਡੀ ਮੰਨਤ ਦਾ ਆ ਜਾਣਾ ਫੇਰ ਪੇਂਟ ਆ
ਹਾਂ ਕੋਈ ਨਾ ਕੋਈ ਆਈ ਚਲਾਈ ਬਹਾਨਾ ਬਣਦਾ ਰਹੇ, ਖੁਸ਼ੀ ਦਾ ਟਾਈਮ ਹੁੰਦਾ ਰਹੇ ਤੇ ਫੇਰ ਹੀ ਚਲੋ ਵਧੀਆ ਲੱਗਦੇ ਆ ਵੀ ਘਰਾਂ ਨੂੰ ਰੰਗ ਹੋਏ, ਸਾਫ ਸਫਾਈਆਂ ਹੋਣ, ਕੋਈ ਨਾ ਕੋਈ ਮਿਸਤਰੀ ਲਾ ਲਈਦਾ ਵਾ, ਕੋਈ ਨਾ ਕੋਈ ਚੇਂਜ ਕਰਦੇ ਰਹੀਦਾ ਵਾ, ਰੌਣਕ ਹੀ ਲੱਗੀ ਰਹਿੰਦੀ ਆ।
ਰੌਣਕ ਜੀ ਲੱਗੀ ਰਹਿੰਦੀ ਆ।
ਚਲੋ ਫਿਰ ਚੰਗਾ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।